ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਅੱਜ ਆ ਜੀ ਦਿਨ ਸ਼ਨੀਵਾਰ, ਸ਼ਾਮ ਦੇ ਚਾਰ ਵੱਜਣ ਵਾਲੇ ਆ ਤੇ ਮੈਂ ਲੱਗੀ ਸੀ ਮਟਰ ਪਨੀਰ ਬਣਾਉਣ। ਵੈਸੇ ਹਲੇ ਪਨੀਰ ਤਾਂ ਬਣਾਉਣਾ ਆ, ਮਟਰ ਪਏ ਸੀ ਤੇ ਮੈਂ ਕਿਹਾ ਧਨੀਆ ਮੇਥੀ ਲੈ ਕੇ ਆਉਣੀ ਆ ਤੇ ਨਾਲੇ ਧੁੰਦਾਂ ਤੋਂ ਬਾਅਦ ਦੇਖਦੇ ਆਪਣੇ ਕਿਚਨ ਗਾਰਡਨ ਦਾ ਹਾਲ ਚਾਲ। ਲੈ ਆਹ ਦੇਖੋ ਤਾਂ ਕਿਚਨ ਗਾਰਡਨ ਕਿੱਦਾਂ ਕੀਲਿਆ ਪਿਆ ਆ। ਇਹ ਮੇਰੇ ਖਿਆਲ ਸੂਰਾਂ ਦੀ ਵਜ੍ਹਾ ਨਾਲ ਕੀਲਿਆ ਆ ਨਾ। ਸੂਰਾਂ ਦਾ ਹਮਲਾ ਸ਼ੁਰੂ ਹੋ ਗਿਆ ਜੀ ਸਾਡੇ ਖੇਤਾਂ 'ਚ। ਤੇ ਦੇਖੋ ਕਿੱਦਾਂ ਹੁਣ ਤਾਰਾਂ ਸਾਨੂੰ ਬੰਨਣੀਆਂ ਪੈ ਰਹੀਆਂ ਆ। ਪਰਸੋਂ ਪਿਆਜ਼ ਬੀਜੇ ਸੀਗੇ ਤੇ ਉਹ ਸੂਰਾਂ ਨੇ ਪੱਟ ਸਿੱਟੇ। ਆਹ ਦੇਖੋ ਗਾਜਰਾਂ। ਤੂੰ ਕੀ ਕਰਦਾ ਇੱਥੇ? ਅਰਮਾਨਦੀਪ ਸਕੂਲੋਂ ਆ ਕੇ ਪਤੰਗ ਉਡਾ ਰਿਹਾ। ਅੱਜ ਇਹਦਾ ਹਾਫ ਡੇ ਸੀ, ਬਾਰਾਂ ਵਜੇ ਆ ਗਿਆ। ਅੱਛਾ, ਟੈਲੈਂਟ ਹੈਗਾ ਤੇਰੇ 'ਚ ਵੀ ਹੈ। ਅਰਮਾਨਦੀਪ ਪਤੰਗ ਉਡਾ ਰਿਹਾ। ਦੇਖੋ ਜੀ, ਬੱਚਿਆਂ ਨੂੰ ਜਦੋਂ ਵੀ ਪਤੰਗ ਉਡਾਉਣਾ ਹੋਵੇ ਤਾਂ ਖੁੱਲ੍ਹੀ ਜਗ੍ਹਾ 'ਤੇ ਹੀ ਉਡਾਉਣ ਨੂੰ ਕਿਹਾ ਕਰੋ। ਕੋਠੀਆਂ 'ਤੇ ਚੜ੍ਹ ਕੇ ਖਤਰਨਾਕ ਸਾਬਤ ਹੁੰਦਾ ਕੰਮ। ਤੇ ਆਹ ਜਿੱਥੇ ਸਾਡੇ ਗੋਭੀ ਸੀ, ਉੱਥੇ ਵੀ ਅਸੀਂ ਪਿਆਜ਼ ਬੀਜ ਦਿੱਤੇ ਆ। ਤੇ ਹਾਂਜੀ, ਮੈਂ ਗੱਲ ਕਰ ਰਹੀ ਸੀ ਸੂਰਾਂ ਦੀ। ਸੂਰਾਂ ਨੇ ਬਹੁਤ ਨੁਕਸਾਨ ਕੀਤਾ, ਇਸ ਕਰਕੇ ਆ ਹੁਣ ਬਾੜ ਕੱਢ ਦਿੱਤੀ ਆ। ਸਰ੍ਹੋਂ ਦੇ ਫੁੱਲਾਂ ਦੀ ਕਿੰਨੀ ਸੋਹਣੀ ਸਮੈਲ ਆਉਂਦੀ ਆ। ਆਹ ਹੁਣ ਸਾਗ ਜਿਹੜਾ ਸੀਗਾ ਸਾਡੇ ਸਰ੍ਹੋਂ ਨਿੱਸਰ ਚੁੱਕੀ ਆ ਤੇ ਬਸ ਸਾਗ ਦਾ ਵੀ ਹੁਣ ਐਂਡ ਹੀ ਆ। ਤੇ ਸਰ੍ਹੋਂ ਹੁਣ ਪੱਕ ਜਾਣੀ ਆ, ਫੇਰ ਪੱਕੀ ਉਹ ਵੱਢਾਂਗੇ ਤੇਲ ਦੇ ਲਈ। ਗਾਜਰਾਂ ਤਾਂ ਹਲੇ ਹੈਗੀਆਂ ਤਿੰਨ ਚਾਰ ਵਾਰ, ਤਿੰਨ ਚਾਰ ਕੀ ਜ਼ਿਆਦਾ ਹੀ ਬਣ ਜਾਣੀਆਂ। ਪਾਲਕ ਮਾਰ ਲਈ ਕੋਰੇ ਨੇ, ਪਾਲਕ ਪਾਲਕ ਨਹੀਂ ਹੋ ਰਹੀ। ਤੇ ਹੁਣ ਮੇਰੇ ਤੋਂ ਵਿੱਚੋਂ ਬਾੜ ਕੇ ਤੋਂ ਧਨੀਆ ਵੱਢ ਹੋ ਜਾਊਗਾ। ਤੁਸੀਂ ਇਹ ਕਣਕ ਕਾਹਦੇ ਵੱਢੀ ਜਾਂਦੇ ਆ?
ਮੱਝ ਪੱਠੇ ਨਹੀਂ ਖਾਂਦੀ, ਥੋੜ੍ਹਾ ਜਿਹਾ ਉਹਨੂੰ ਪਾ ਦੀ ਆ ਸਾਫ਼ ਸੀ, ਉਹ ਖਾਂਦੀ ਆ। ਮੈਂ ਕਿਹਾ ਹੋਰ ਥੋੜ੍ਹੀ ਜਿਹੀ ਹੋਰ ਵੱਢ ਕੇ ਪਾ ਦਿੰਦੇ ਜੇ ਖਾ ਲਵੇ।
ਅੱਛਾ, ਹੂੰ। ਮੱਝ ਦੀ ਜਿਹੜੀ ਅਸੀਂ ਕੱਲ੍ਹ ਵੀ ਗੱਲ ਕੀਤੀ ਸੀਗੀ ਵੀ ਜਿਹਦਾ ਕੱਟਾ ਮਰ ਗਿਆ, ਉਹ ਪੱਠੇ ਵੀ ਨਹੀਂ ਖਾਂਦੀ ਤੇ ਨਾ ਕੋਈ ਫੀਡ ਖਾਂਦੀ ਆ, ਤੇ ਕਣਕ ਕਹਿੰਦੇ ਖਾਂਦੀ ਆ।
ਹਰੇ ਨੂੰ ਘੱਟ ਹਰੇ ਨੂੰ ਘੱਟ ਖਾਂਦੀ ਆ। ਉਹ ਵੱਢ ਕੁੱਤਰ ਕੇ ਪਾ ਦਿੰਦੇ।
ਆ ਵੀ ਤੁਸੀਂ ਕੱਲ੍ਹ ਦੀ ਕਣਕ ਤਾਂ ਹੀ ਵੱਢੀ ਹੋ ਇੱਥੋਂ।
ਹੂੰ, ਤਾਂ ਹੀ ਵੱਢੀ ਹੋਆ ਕੱਲ੍ਹ ਦੀ।
ਹੂੰ, ਚੱਲ ਜੋ ਉਹਦੇ ਕਰਮਾਂ ਦਾ।
ਖਾ ਲਵੇ ਤਾਂ ਕੀ ਪੱਠੇ ਤਾਂ ਖਾ ਲਈ, ਮਾੜਾ ਢਿੱਡ ਤਾਂ ਭਰੇ ਹੀ ਆ।
ਹੂੰ, ਖਾਵੇ ਤਾਂ ਸਹੀ। ਨਾ ਪੱਠੇ ਖਾਂਦੀ ਆ ਤੇ ਨਾ ਹੀ ਦੁੱਧ ਦਿੰਦੀ ਆ, ਖੜਦੀ ਨਹੀਂ ਹੈਗੀ। ਬਹੁਤ ਔਖੇ ਹੋਵਾਂ। ਛੇ ਸੱਤ ਕਿੱਲੋ ਦੁੱਧ ਆ ਮੱਝ ਦਾ।
ਚਾਰ ਵੱਜ ਚੱਲੇ ਆ ਤੇ ਸਾਡਾ ਪਸ਼ੂ ਚੋਣ ਦਾ ਵੀ ਟਾਈਮ ਹੋਣ ਵਾਲਾ ਆ, ਤੇ ਅਸੀਂ ਹੁਣ ਪਸ਼ੂ ਚੋਣ ਦੀ ਤਿਆਰੀ ਕਰਦੇ, ਨਾਲੇ ਸਬਜ਼ੀ ਦੀ। ਕਾਕਾ ਆ ਜਾਈ ਛੇਤੀ। ਅੱਛਾ, ਬਹੁਤਾ ਨਾ ਤੇ ਗਾਰੇ ਚ ਲਿਬੜਿਆ ਰਹੀਂ ਪੈਰ ਲਬੇੜ ਕੇ। ਕੀ ਆ?
ਪਤਾ ਨਹੀਂ ਬਹੁਤ ਪਿਆ ਨਹੀਂ ਆਇਆ।
ਲੈ ਦੱਸ, ਹੈਂ, ਮੈਂ ਵਿਹਲੀ ਆ? ਆਪੇ ਲੈ ਕੇ ਆ, ਟੋਪੀ ਲੈ ਜਾ। ਛੇਤੀ ਆ ਜਾ ਇਹਨੂੰ। ਤੇ ਆਹ ਦੇਖੋ ਜੀ, ਮੈਂ ਇੱਕ ਦਿਨ ਪੱਥੀਆਂ ਪਾਥੀਆਂ, ਮੈਂ ਹੁਣ ਪਾਥੀਆਂ ਪੱਥਿਆ ਕਰਾਂਗੇ, ਪਰ ਉਦਣ ਦਾ ਮੌਸਮ ਖਰਾਬ ਆ, ਹੁਣ ਧੁੱਪਾਂ ਨਿਕਲੀਆਂ ਤੇ ਪੱਥਿਆ ਕਰਾਂਗੇ ਪਾਥੀਆਂ। ਆਹ ਦੇਖੋ ਕੀ ਹਾਲ ਸੂਰਾਂ ਨੇ ਕੀਤਾ ਹੈ ਪੱਟ ਪੱਟ ਕੇ ਢੇਰ ਦਾ। ਦੱਸੋ ਢੇਰਾਂ ਦੇ ਵਿੱਚ ਤੁਹਾਨੂੰ ਕੀ ਮਿਲਦਾ ਹੈ ਖਾਣ ਨੂੰ? ਹਾਲੇ ਕੋਈ ਸਬਜ਼ੀ ਹੋਵੇ, ਅੱਗੇ ਗੋਭੀ ਸੀ, ਗੋਭੀ ਬਹੁਤ ਪੱਟਦੇ ਹੁੰਦੇ ਸੀ, ਗਾਜਰਾਂ, ਗੋਭੀ, ਆਲੂ ਹੁੰਦੇ ਆ। ਹੁਣ ਲੋਕਾਂ ਨੇ ਮੱਕੀ ਬੀਜਣੀ, ਫੇਰ ਇਹਨਾਂ ਨੇ ਬਹੁਤ ਆਵਾਜ਼ਾਰ ਕਰਨਾ ਆ। ਮੱਕੀ ਦੇ ਦੇਖ ਲਓ ਨਿੱਕੇ ਨਿੱਕੇ ਦਾਣੇ ਹੁੰਦੇ, ਪੱਟ ਪੱਟ ਸੱਟ ਦਿੰਦੇ ਆ। ਆਇਆ ਜੀ ਸਾਡੀ ਮੱਝ ਬੂਰੀ, ਜਿਹਦਾ ਕੱਟਾ ਪੂਰਾ ਹੋ ਗਿਆ, ਬਸ ਸਾਬਤੀ ਕਣਕ ਖਾਂਦੀ ਆ। ਸਾਡੀ ਗਲਤੀ ਹੋ ਗਈ, ਅਸੀਂ ਕੱਟੇ ਨੂੰ ਪਹਿਲਾਂ ਓਪਰਾ ਦੁੱਧ ਨਹੀਂ ਗਝਾਇਆ। ਆਹ ਕੱਟੀ ਅਸੀਂ ਓਪਰੇ ਦੁੱਧ ਤੇ ਗਝਾਈ, ਉਹ ਬੜਾ ਸੋਹਣਾ ਪੀ ਲੈਂਦੀ ਆ ਓਪਰਾ ਦੁੱਧ, ਤੇ ਇਹਦਾ ਕੱਟਾ ਮਰ ਗਿਆ ਤੇ ਸਾਨੂੰ ਬਹੁਤ ਤੰਗੀ ਦਾ ਸਾਹਮਣਾ ਕਰਨਾ ਪੈ ਰਿਹਾ। ਅੱਜ ਧੁੱਪ ਨਿਕਲੀ ਸੀ ਤਾਂ ਸੋਫਿਆਂ ਦੇ ਕੱਪੜੇ ਧੋਤੇ, ਚਾਦਰਾਂ ਚੂਦਰਾਂ ਧੋਤੀਆਂ। ਤੇ ਆ ਜਾਓ ਜੀ, ਹੁਣ ਚੱਲਦੇ ਹਾਂ ਅਸੀਂ ਕਿਚਨ ਵੱਲ। ਮੈਂ ਦੁੱਧ ਰੱਖ ਗਈ ਸੀ ਸਿਮ ਕਰਕੇ, ਤੇ ਉਬਾਲਾ ਇਹਨੂੰ ਮੈਂ ਵੈਸੇ ਸਵੇਰ ਦਾ ਦਿੱਤਾ ਆ, ਪੀਣ ਲਈ ਰੱਖਿਆ ਸੀ ਦੁੱਧ, ਤੇ ਹੁਣ ਪੀਣ ਨੂੰ ਤਾਜ਼ਾ ਕਰ ਲਵਾਂਗੇ ਤੇ ਇਹਦਾ ਪਨੀਰ ਬਣਾ ਲਵਾਂਗੇ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਉਂਗੀ ਜੀ ਵਿਨੀਗਰ। ਦਹੀਂ ਨਾਲ ਵੀ ਵੈਸੇ ਅਸੀਂ ਫਟਾ ਲੈਂਦੇ ਹੁੰਦੇ ਆ ਦੁੱਧ, ਉਹ ਵੀ ਵਧੀਆ ਬਣਦਾ ਤੇ ਵਿਨੀਗਰ ਨਾਲ ਵੀ ਵਧੀਆ ਬਣਦਾ ਆ। ਦੇਖੋ ਵਿਨੀਗਰ ਪਾਉਣ ਦੀ ਦੇਰ ਆ, ਫੁੱਟ ਵੱਜਣ ਲੱਗ ਪਏ। ਅਸੀਂ ਬਹੁਤੀ ਕੜਛੀ ਨਹੀਂ ਮਾਰਨੀ, ਜਦੋਂ ਪਨੀਰ ਬਣਾਉਣਾ ਹੋਵੇ ਕੜਛੀ ਨਹੀਂ ਮਾਰੀਦੀ, ਫਿਰ ਫੁੱਟ ਟੁੱਟ ਜਾਂਦੇ ਆ। ਜੇ ਭੁਰਜੀ ਬਣਾਉਣੀ ਹੋਵੇ ਪਨੀਰ ਦੀ ਫਿਰ ਤਾਂ ਚਲੋ ਕੜਛੀ ਘੁਮਾ ਲਈਦੀ ਹੈ ਵਿੱਚ, ਨਹੀਂ ਤਾਂ ਨਹੀਂ। ਲਓ ਪਨੀਰ ਸਾਡਾ ਰੈਡੀ ਹੈ।
ਅੱਜ ਬਣਨਾ ਮਟਰ ਪਨੀਰ, ਬਸ ਇਹੀ ਕੰਮ ਆ। ਰਾਤ ਨੂੰ ਹੁੰਦਾ ਸਵੇਰ ਨੂੰ ਕੀ ਬਣਨਾ, ਲੰਚ 'ਚ ਕੀ ਲੈ ਕੇ ਜਾਣਾ, ਸਕੂਲ ਜਾਂਦੇ ਦੁਪਹਿਰ ਨੂੰ ਆਉਂਦੇ ਨੂੰ ਕੀ ਬਣਨਾ, ਦੁਪਹਿਰ ਦਾ ਹਲੇ ਹੱਥ 'ਚ ਹੁੰਦਾ ਖਾਣਾ ਪੀਣਾ, ਅੱਜ ਰਾਤ ਨੂੰ ਕੀ ਬਣਨਾ। ਜੇ ਸਵੇਰ ਨੂੰ ਛੁੱਟੀ ਹੋਵੇ, ਸਵੇਰ ਨੂੰ ਆਲੂ ਵਾਲੇ ਬਣਨੇ ਆ ਜਾਂ ਗੋਭੀ ਵਾਲੇ ਬਣਨੇ ਆ ਜਾਂ ਮੂਲੀ ਵਾਲੇ ਬਣਨੇ ਆ ਕਿ ਮੇਥੀ ਵਾਲੇ ਬਣਨੇ ਆ। ਬਸ ਹੁਣ ਅਸੀਂ ਇਹਨੂੰ ਪੌਣੇ 'ਚ ਪਾ ਕੇ ਟੰਗ ਦਿੰਦੇ ਹਾਂ, ਟੰਗਣਾ ਨਹੀਂ, ਢੱਕ ਦਿੰਦੇ ਹਾਂ ਭਾਰ ਦੇ ਕੇ। ਹੁਣ ਅਸੀਂ ਇਹਨੂੰ ਪੌਣੇ ਦੇ ਵਿੱਚ ਪਾ ਕੇ ਅਤੇ ਉੱਪਰ ਭਾਰ ਰੱਖ ਦੇਵਾਂਗੇ, ਜਦ ਨੂੰ ਅਸੀਂ ਆਪਣਾ ਹੋਰ ਕੰਮ ਕਰ ਲੈਂਦੇ ਹਾਂ। ਪਨੀਰ ਸਾਡਾ ਰੈਡੀ ਆ। ਲਓ ਜੀ, ਪਨੀਰ ਅਸੀਂ ਪੌਣੇ ਦੇ ਵਿੱਚ ਪਾ ਕੇ ਰੱਖ ਦਿੱਤਾ ਅਤੇ ਆਹ ਰੱਖ ਦਿੱਤਾ ਉੱਤੇ ਪੱਥਰ ਦਾ ਕੂੰਡਾ। ਹੁਣ ਬਸ ਦਸ ਕੁ ਮਿੰਟਾਂ 'ਚ ਸਾਡਾ ਪਨੀਰ ਰੈਡੀ ਹੋ ਜਾਣਾ ਆ। ਅਤੇ ਲਓ ਜੀ, ਜਿੰਨਾ ਚਿਰ ਸਾਡਾ ਪਨੀਰ ਤਿਆਰ ਹੁੰਦਾ ਆ, ਅਸੀਂ ਆਪਣੀ ਆਹ ਡਿਊਟੀ ਭੁਗਤਾ ਲੈਂਦੇ ਹਾਂ। ਚਾਰ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਇਹ ਪੱਕੀ ਡਿਊਟੀ ਆ ਸਾਡੀ ਧਾਰਾਂ ਕੱਢਣ ਦੀ। ਤੜਕਾ ਵੀ ਸਾਡਾ ਰੈਡੀ ਆ। ਆਹ ਮੇਥੇ ਜਿਹੜੇ ਆ, ਇਹ ਸਬਜ਼ੀ 'ਚ ਕਸੂਰੀ ਮੇਥੀ ਦਾ ਕੰਮ ਦਿੰਦੇ ਆ, ਸਵਾਦ ਦੁੱਗਣਾ ਹੋ ਜਾਂਦਾ ਮੇਥੇ ਪਾਉਣ ਦੇ ਨਾਲ। ਅਤੇ ਆਹ ਧਨੀਆ ਜਿਹੜਾ ਮੈਂ ਤੋੜ ਕੇ ਲਿਆਈ ਆ ਕਿਚਨ ਗਾਰਡਨ 'ਚੋਂ, ਇਹ ਸਬਜ਼ੀ ਬਣਨ ਤੋਂ ਬਾਅਦ ਅਸੀਂ ਪਾਵਾਂਗੇ। ਅਤੇ ਆਹ ਸਾਡੇ ਮਟਰ ਘਰ ਦੇ ਕੱਢੇ ਹੋਆ ਸੀ ਅਤੇ ਦੋ ਮਹੀਨੇ ਹੋ ਗਏ, ਬਸ ਆਹ ਲਾਸਟ ਹੀ ਰਹਿੰਦੇ ਆ, ਇਹ ਵੀ ਅੱਜ ਖਤਮ ਕਰ ਦੇਵਾਂਗੇ ਅਸੀਂ ਮਟਰ ਪਨੀਰ ਬਣਾ ਕੇ। ਲਓ ਜੀ, ਆਹ ਪਾ ਦਿੱਤਾ ਆਪਣਾ ਘਰ ਦੀ ਸਰ੍ਹੋਂ ਦਾ ਤੇਲ। ਇਹ ਉਹੀ ਸਰ੍ਹੋਂ ਦਾ ਤੇਲ ਆ ਜਿਸ ਸਰ੍ਹੋਂ ਦਾ ਅਸੀਂ ਪਿਛਲੇ ਸਾਲ ਸਾਗ ਖਾਈਦਾ ਸੀ, ਅਤੇ ਜਿਹੜਾ ਅਸੀਂ ਹੁਣ ਸਾਗ ਖਾ ਰਹੇ ਹਾਂ ਉਹ ਵੀ ਹੁਣ ਨਿਸਰਨ ਵਾਲੀ ਆ ਸਰ੍ਹੋਂ, ਉਹ ਅਸੀਂ ਅਗਲੇ ਸਾਲ ਸਰ੍ਹੋਂ ਵਰਤਾਂਗੇ। ਅਤੇ ਲਓ ਜੀ, ਤੇਲ ਸਾਡਾ ਗਰਮ ਹੋ ਗਿਆ, ਰਿੱਝ ਗਿਆ, ਅਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਲਸਣ, ਪਿਆਜ਼, ਅਦਰਕ, ਹਰੀ ਮਿਰਚ ਅਤੇ ਮੇਥੇ ਪੀਸਿਓ। ਬਿਲਕੁਲ ਸਿੰਪਲ ਦੇਸੀ ਤਰੀਕੇ ਨਾਲ ਮੈਂ ਬਣਾਉਣ ਲੱਗੀ ਅੱਜ ਮਟਰ ਪਨੀਰ।
ਪਨੀਰ ਦਾ ਕੀ ਹਾਲ ਚਾਲ ਆ? ਲਓ ਜੀ, ਪਨੀਰ ਸਾਡਾ ਰੈਡੀ ਆ। ਘਰ ਦਾ ਇਹ ਕਿੱਲੋ ਕੁ ਦੁੱਧ ਸੀਗਾ, ਉਹ ਪਤੀਲੇ 'ਚ ਦੋ ਕਿੱਲੋ ਦੁੱਧ ਪੈਂਦਾ ਆ ਤੇ ਅੱਧਾ ਸੀ ਪਤੀਲਾ, ਕਿੱਲੋ ਕੁ ਦੁੱਧ ਹੋਣਾ। ਕਿੱਲੋ ਦੁੱਧ ਦੇ ਵਿੱਚੋਂ ਸੋਹਣਾ ਪਨੀਰ ਸਾਡਾ ਨਿਕਲਿਆ ਆ ਤੇ ਅਸੀਂ ਚਾਰ ਜਾਣੇ ਆ ਤੇ ਸਾਡਾ ਰਾਤ ਦਾ ਬਹੁਤ ਸੋਹਣਾ ਮਟਰ ਪਨੀਰ ਦੀ ਸਬਜ਼ੀ ਸਾਡੀ ਬਣ ਜਾਣੀ ਆ। ਤੇ ਬਾਕੀ ਸਵੇਰ ਦੀ ਛੁੱਟੀ ਆ, ਸਵੇਰ ਨੂੰ ਡਿਮਾਂਡ ਹਾਲੇ ਹੋਈ ਨਹੀਂ, ਹੋਣ ਵਾਲੀ ਆ। ਰਾਤ ਨੂੰ ਹੂੰ ਰਾਤ ਨੂੰ ਡਿਮਾਂਡ ਹੋਣੀ ਆ ਵੀ ਸਵੇਰ ਨੂੰ ਕੀ ਖਾਣਾ ਆ।
ਆਲੂ ਵਾਲੇ ਪਰਾਂਠੇ।
ਚਲੋ ਬਾਕੀ ਹੁਣ ਫੋਨ ਆ ਰਿਹਾ ਆ ਪਰਮਵੀਰ, ਤੁਸੀਂ ਫੋਨ ਅਟੈਂਡ ਕਰੋ। ਬਾਕੀ ਵੀਡੀਓ ਸਬਜ਼ੀ ਰੈਡੀ ਹੋਈ ਤੇ ਅਸੀਂ ਬਣਾ ਲਵਾਂਗੇ। ਫੋਨ ਚੱਲ ਆਉਂਦਾ ਆ, ਅੱਛਾ ਪਤਾ ਨਹੀਂ ਜਸਵੀਰ ਦਾ ਆ। ਹਾਂਜੀ,
ਮੰਮਾ, ਬਣ ਗਈ ਸਬਜੀ?
ਹੋਰ ਬਣ ਗਈ ਮਟਰ ਪਨੀਰ ਦੀ ਸਾਡੀ ਬਣ ਗਈ ਆ ਤੇ ਫੋਨ ਕੱਟ ਹੋ ਗਿਆ।
ਸਮੈਲ ਤਾਂ ਦੂਰ ਤੱਕ ਆਉਂਦੀ ਹੋਰ।
ਠੀਕ ਆ ਜੀ। ਜਾਨੂੰ ਪਰਮਵੀਰ ਆਪਣੀ ਭੈਣ ਨਾਲ ਫੋਨ ਤੇ ਵਾਰਤਾਲਾਪ ਕਰ ਰਹੀ ਸੀ ਤੇ ਸਾਡੇ ਮਟਰ ਪਨੀਰ ਬਣ ਕੇ ਤਿਆਰ ਆ। ਮੈਂ ਵੈਸੇ ਸੋਚਿਆ ਨਹੀਂ ਸੀ ਅੱਜ ਮਟਰ ਪਨੀਰ ਬਣਾਉਣ ਨੂੰ। ਜਿਹੜਾ ਮੈਂ ਦੁੱਧ ਰੱਖ ਕੇ ਗਈ ਸੀ ਨਾ, ਅਰਮਾਨ ਨੇ ਪੀਣ ਨੂੰ ਕਿਹਾ ਸੀਗਾ ਤੇ ਕਹਿੰਦਾ ਮੈਂ ਦੁੱਧ ਪੀਣਾ ਆ, ਤੇ ਮੈਂ ਦੁੱਧ ਰੱਖ ਕੇ ਗਈ, ਆਪ ਪਤੰਗ ਉਡਾਉਣ ਚਲ ਗਿਆ ਹੈ। ਤੇ ਬਾਅਦ ਚ ਕਹਿੰਦਾ ਮੈਂ ਸਕੂਲੋਂ ਆ ਕੇ ਰੋਟੀ ਖਾ ਲਈ ਸੀਗੀ, ਆਪਣੇ ਪਰੌਂਠੇ ਪਰਮਵੀਰ ਨੇ ਬਣਾ ਦਿੱਤੇ ਸੀ, ਮਾਂਹ ਮੱਖਣੀ, ਮਾਂਹ ਦੀ ਦਾਲ 'ਚ ਮੱਖਣੀ ਪਾ ਕੇ ਉਹਨਾਂ ਪਰੌਂਠੀਆਂ ਬਣਾ ਦਿੱਤੀਆਂ ਸੀ। ਤੇ ਕਹਿੰਦਾ ਹਾਲੇ ਮੇਰੀ ਤਸੱਲੀ ਆ ਵੀ ਮੈਂ ਨਹੀਂ ਦੁੱਧ ਪੀਣਾ। ਤੇ ਮੈਂ ਵੈਸੇ ਬਣਾਉਣੀ ਕੜ੍ਹੀ ਸੀ, ਪੂਨੀ ਸਾਹਿਬ ਕਹਿੰਦੇ ਕੜ੍ਹੀ ਬਣਾਓ, ਪਰ ਮੇਰਾ ਕੜ੍ਹੀ ਬਣਾਉਣ ਦਾ ਇਰਾਦਾ ਨਹੀਂ ਸੀ। ਇਰਾਦਾ ਇਸ ਲਈ ਨਹੀਂ ਸੀ ਕਿਉਂਕਿ ਕੱਲ੍ਹ ਮੈਂ ਗੈਸ 'ਤੇ ਸਾਗ ਬਣਾਇਆ ਤੇ ਅੱਜ ਕੜ੍ਹੀ ਵੀ ਸਾ ਆਪਣੇ ਗੈਸ 'ਤੇ ਬਣਾਉਣੀ ਪੈਣੀ ਸੀਗੀ ਤੇ ਚੁੱਲ੍ਹਾ ਹਾਲੇ ਨਹੀਂ ਬਾਲੀ ਦਾ, ਮੌਸਮ ਖਰਾਬ ਆ ਬਾਹਰ, ਤੇ ਇਸ ਕਰਕੇ ਕੜ੍ਹੀ ਨੂੰ ਤੇ ਸਾਗ ਨੂੰ ਗੈਸ ਬਹੁਤ ਲੱਗਦੀ ਆ ਤੇ ਗੈਸ ਦੀ ਪ੍ਰੋਬਲਮ ਬਹੁਤ ਚੱਲ ਰਹੀ ਆ। ਤੇ ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਇਲਾਕੇ 'ਚ ਗੈਸ ਦੀ ਪ੍ਰੋਬਲਮ ਚੱਲ ਰਹੀ ਆ। ਸਾਡੇ ਗੱਡੀ ਨਹੀਂ ਆਉਂਦੀ, ਪਿੰਡ ਆਉਂਦੀ ਆ ਤੇ ਪਿੰਡੋਂ ਕਦੀ ਮਿਲਦਾ ਕਦੀ ਨਹੀਂ ਮਿਲਦਾ। ਤੇ ਹੁਣ ਅੱਜ ਵੀ ਬੁੱਕ ਕਰ ਦਿੱਤਾ, ਕਹਿੰਦੇ ਦੋ ਦਿਨ ਪਹਿਲਾਂ ਬੁੱਕ ਕਰਿਆ ਕਰੋ, ਸੋਮਵਾਰ ਨੂੰ ਗੱਡੀ ਆਉਂਦੀ ਆ, ਦੇਖੋ ਮਿਲਦਾ ਜਾਂ ਨਹੀਂ ਮਿਲਦਾ। ਤੇ ਇਸ ਵਜ੍ਹਾ ਨਾਲ ਮੈਂ ਕੜ੍ਹੀ ਨਹੀਂ ਬਣਾਈ ਤੇ ਮੈਂ ਸੋਚਾਂ ਮੈਂ ਕੀ ਬਣਾ ਬਣਾਵਾਂ ਹੈ ਨਾ। ਤੇ ਫਿਰ ਮਟਰ ਵੀ ਪਏ ਸੀਗੇ। ਵੀਡੀਓ ਮੈਂ ਵੈਸੇ ਐਵੇਂ ਮਾਰੀ ਸੀਗੀ ਝੱਲ ਜਿਹੀ ਵੀ ਮੈਂ ਮਟਰ ਪਨੀਰ ਬਣਾਉਣ ਲੱਗੀ ਹਾਂ, ਉਹਦੇ ਸਕੀਮ ਬਣ ਗਈ ਤਾਂ ਕਿ ਮਟਰ ਪਨੀਰ ਬਣ ਗਿਆ ਤੇ ਸਰ ਗਿਆ ਸਾਡਾ। ਤੇ ਬਾਕੀ ਹੁਣ ਸਵੇਰ ਨੂੰ ਛੁੱਟੀ ਆ, ਦੇਖਦੇ ਹਾਂ ਕੀ ਬਣਦਾ। ਤੇ ਸਾਡੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਜਿਹੜੀਆਂ ਵੀਡੀਓ ਬਣਾਉਣੀ ਤਾਂ ਕਈ ਮੇਰੇ ਰਿਸ਼ਤੇਦਾਰ ਤੇ ਮੇਰੇ ਜਿੱਦਾਂ ਫਰੈਂਡਸ ਆ ਬਹੁਤ ਐਪਰੀਸ਼ੀਏਟ ਕਰਦੇ ਆ ਤੇ ਬਹੁਤ ਬਹੁਤ thank you ਉਹਨਾਂ ਦਾ। ਤੇ ਜਦੋਂ ਕੋਈ ਐਪਰੀਸ਼ੀਏਟ ਕਰਦਾ ਤੇ ਉਦੋਂ ਉਦੋਂ ਨਾ ਪੋਜ਼ੀਟਿਵ ਹੀ ਆਉਂਦੀ ਆ ਵੀ ਅਸੀਂ ਕੋਈ ਕੁਛ ਕਰੀਏ, ਵਧੀਆ ਕਰੀਏ। ਤੇ ਜਦੋਂ ਕੋਈ ਨਹੀਂ ਕਰਦਾ ਫਿਰ ਥੋੜ੍ਹਾ ਮਨ ਖਰਾਬ ਹੋ ਜਾਂਦਾ ਆ। ਤੇ ਪਰ ਨਹੀਂ, ਸਾਨੂੰ ਪੋਜ਼ੀਟਿਵ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ, ਨੈਗੇਟਿਵ ਵੱਲ ਨਹੀਂ ਦੇਣਾ ਚਾਹੀਦਾ। ਤੇ ਠੀਕ ਹੈ ਜੀ, ਬਹੁਤਾ ਕੁਛ ਨਾ ਕਹਿੰਦੇ ਹੋਏ ਖਿਮਾ ਦੇ ਇਜਾਜ਼ਤ ਲੈਂਦੇ ਹਾਂ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you ਜੀ। ਹੱਸਦੇ ਵਸਦੇ ਰਹੋ ਜੀ।